ਸਤਿ ਸ੍ਰੀ ਅਕਾਲ ਵੀਰ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ YouTube channel ਤੇ Shera dairy Farm ਤੇ ਜੀ। ਅੱਜ ਦੀ ਜੋ ਆਪਾਂ ਵੀਡੀਓ ਲੈ ਕੇ ਆਏ ਜੀ, ਦੋ ਪਿਓਰ ਜਰਸੀ ਵਹਿੜਾਂ ਦੀ ਲੈ ਕੇ ਆਏ ਜੇ, ਬਿਲਕੁਲ ਤਾਜ਼ੀਆਂ ਸੂਈਆਂ ਜੇ ਤੇ ਚੰਗੇ ਰਿਕਾਰਡ ਵਾਲੀਆਂ ਵਹਿੜਾਂ ਜੇ। ਪੂਰੀ ਜਾਣਕਾਰੀ ਇਹਨਾਂ ਵਹਿੜਾਂ ਬਾਰੇ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ ਜਿਸ ਵੀਡੀਓ ਰਾਹੀਂ। ਬਣੇ ਰਹੋ ਵੀਡੀਓ ਦੇ ਪੂਰੇ ਐਂਡ ਤੱਕ ਜੀ। ਰੇਟ ਵੀ ਦੱਸਾਂਗੇ, ਰੇਟ ਵੀ ਇਹਨਾਂ ਵਹਿੜਾਂ ਦੇ ਬਿਲਕੁਲ ਜਾਇਜ਼ ਹੋਣਗੇ ਜੀ। ਵੀਡੀਓ ਦੇਖਣ ਤੋਂ ਪਹਿਲਾਂ ਜੋ ਮੇਰੇ ਵੀਰ ਇਸ ਚੈਨਲ ਤੇ ਨਵੇਂ ਜੁੜੇ ਆ, ਜੋ ਪਹਿਲੀ ਵਾਰ ਵੀਡੀਓ ਦੇਖ ਰਹੇ ਆ, ਉਹ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਜੀ, ਤੇ ਜੇਕਰ ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਵੀ ਜ਼ਰੂਰ ਕਰ ਦਿਓ ਜੀ, ਕਿਉਂਕਿ ਆਪਾਂ ਰੋਜ਼ ਨਵੀਂ ਤੋਂ ਨਵੀਂ ਵੀਡੀਓ ਤੁਹਾਡੇ ਕੋਲ ਲੈ ਕੇ ਆਉਂਦੇ ਰਹਿੰਦੇ ਆ ਚੰਗੀਆਂ ਗਾਵਾਂ ਦੀ। ਤੇ ਜੇਕਰ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਊਗਾ ਤੇ ਜੋ ਆਉਣ ਵਾਲੀ ਨਵੀਂ ਵੀਡੀਓ ਆ ਉਹਦਾ ਨੋਟੀਫਿਕੇਸ਼ਨ ਜਿਹੜਾ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚ ਸਕੇਗਾ ਤੇ ਤੁਸੀਂ ਚੰਗੀਆਂ ਗਾਵਾਂ ਖਰੀਦ ਸਕਦੇ ਜੇ। ਪਹਿਲੇ ਨੰਬਰ ਤੇ ਜੋ ਤੁਸੀਂ ਵਹਿੜ ਦੇਖ ਰਹੇ ਜੇ, ਇਹ ਬਿਲਕੁਲ ਤਾਜ਼ੀ ਸੂਈ ਜੇ, ਵੱਡੀ ਵਹਿੜ ਜੇ, ਪੰਜਾਬ ਵਾਲੀ ਵੱਡੀ ਜਰਸੀ ਵਹਿੜ ਤੇ ਸੋਲਾਂ ਸਤਾਰਾਂ ਕਿਲੋ ਦੁੱਧ ਵਾਲੀ ਵਹਿੜ ਜੇ। ਲਓ ਜੀ, ਬਿਲਕੁਲ ਗਿੱਲਾ ਨਾੜੂ ਜੇ ਬੱਚੇ ਬੱਚੇ ਦਾ ਉਸੇ ਤਰ੍ਹਾਂ ਨਾਲ ਦੇਖ ਸਕਦੇ ਜੇ। ਲਓ ਜੀ, ਵਹਿੜ ਦੀ ਫੇਸ ਕੁਆਲਿਟੀ ਚੈੱਕ ਕਰ ਸਕਦੇ ਨੇੜੇ ਤੋਂ, ਬਹੁਤ ਵਧੀਆ ਫੇਸ ਕੁਆਲਿਟੀ ਜੇ, ਬੋਦੀ ਵਾਲੀ ਵਹਿੜ ਜੇ ਤੇ ਪੂਰੇ ਉੱਚੇ ਲੰਮੇ ਵੱਡੇ ਕੱਦ ਕਾਠ ਦੀ ਜੇ ਤੇ ਬਿਲਕੁਲ ਠੰਡੀ ਸੀਲ ਸੋ ਵਹਿੜ ਜੇ। ਲਓ ਜੀ, ਤੁਹਾਨੂੰ ਥਣ ਚੈੱਕ ਕਰੀਏ ਨੇੜੇ ਤੋਂ। ਲਓ ਜੀ, ਕੋਈ ਰੱਸੀ ਪਾਉਣ ਦੀ ਲੋੜ ਨਹੀਂ, ਉਸੇ ਤਰ੍ਹਾਂ ਵਹਿੜ ਮਿਲਦੀ ਜੇ ਤੇ ਚਾਰੇ ਥਣ ਪੂਰੇ ਮੋਟੇ ਤੇ ਪੂਰੇ ਲੰਬੇ ਲੱਗੇ ਜੇ, ਪੂਰੇ ਵਿੱਥੀ ਤੇ ਗੈਪ ਤੇ ਦੇਖ ਸਕਦੇ ਜੇ। ਲਓ ਜੀ, ਦੁੱਧ ਦੇ ਬੜੇ ਰਮਾਨ ਨਾਲ ਸੋਲਾਂ ਸਤਾਰਾਂ ਲੀਟਰ ਚਵਾ ਦੇਗੀ ਜੀ ਤੇ ਬਿਲਕੁਲ ਤਾਜ਼ੀ ਸੂਈ ਜੇ ਵਹਿੜ ਏ। ਲਓ ਜੀ, ਲਓ ਜੀ, ਤੁਹਾਨੂੰ ਚੱਡਾ ਚੈੱਕ ਕਰਾਈਏ ਪਿੱਛੇ ਤੋਂ ਜੀ। ਬਹੁਤ ਹੀ ਵਧੀਆ ਥਣ ਭਾਂਡੇ ਦੀ ਵਹਿੜ ਜੇ ਤੇ ਬਿਲਕੁਲ ਤਾਜ਼ੀ ਸੂਈ ਜੇ। ਲਓ, ਚੈੱਕ ਕਰ ਸਕਦੇ ਚੱਡਾ ਪਿੱਛੇ ਤੋਂ ਜੀ। ਥਣ ਦੂਸਰੀ ਸਾਈਡ ਤੋਂ ਵੇਖ ਸਕਦੇ ਜੀ, ਬਹੁਤ ਹੀ ਥਣਾ ਸਾਈਜ਼ ਜੇ। ਲਓ, ਪਿਓਰ ਜਰਸੀ ਜੇ, ਪੰਜਾਬ ਵਾਲੀ ਵੱਡੀ ਜਰਸੀ ਵਹਿੜ ਜੇ ਤੇ ਬਿਲਕੁਲ ਠੰਡੀ ਸੀਲ ਸੋ ਵਹਿੜ ਜੇ। ਲਓ ਜੀ, ਬਾਕੀ ਜੇਕਰ ਕਿਸੇ ਵੀਰ ਦੇ ਵਹਿੜ ਪਸੰਦ ਆਉਂਦੀ ਆ, ਤੁਸੀਂ ਇੱਥੇ ਆਓ, ਆਪਣੀ ਪੂਰੀ ਤਸੱਲੀ ਕਰਕੇ ਪਾਸ ਕਰਕੇ ਤੁਸੀਂ ਦੋਨਾਂ ਵਹਿੜਾਂ ਵਿੱਚੋਂ ਕੋਈ ਵੀ ਲੈ ਕੇ ਜਾ ਸਕਦੇ। ਦੋ ਦੋਨੋਂ ਬਿਲਕੁਲ ਤਾਜ਼ੀਆਂ ਸੂਈਆਂ ਜੇ। ਮੁੱਲ ਦੀ ਜੇਕਰ ਗੱਲ ਕਰੀਏ ਪਹਿਲੇ ਨੰਬਰ ਵਾਲੀ ਦੀ, ਮੁੱਲ ਕਰਨ ਨੂੰ ਪੰਜਾਹ ਵੀ ਕਰ ਸਕੀਏ ਤੇ ਵੇਚ ਵਿਕ ਜਾਂਦੀ ਵਹਿੜ, ਪਚਵੰਜਾ ਕਰੀ ਤਾਂ ਵੀ ਵਿਕਦੀ ਆ। ਪਰ ਜੇਕਰ ਆਪਾਂ ਰੇਟ ਜਾਇਜ਼ ਕਰਾਂਗੇ ਤੇ ਫਿਰ ਹੀ ਆਪਣੇ ਗਾਵਾਂ ਵਿਕਣਗੀਆਂ ਜੀ। ਤੇ ਰੇਟ ਆਪਾਂ ਬਿਲਕੁਲ ਹੀ ਜਾਇਜ਼ ਅੱਗੇ ਵੀ ਕਰੀਦੇ ਤੇ ਗਾਵਾਂ ਵੀਡੀਓ ਪੈਣ ਸਾਰ ਹੀ ਵਿਕ ਜਾਂਦੀਆਂ ਵਾ। ਇਸ ਦਾ ਰੇਟ ਹੈ ਜੋ ਨਾ ਕੋਈ ਪੰਜਾਹ ਕਰਨਾ, ਨਾ ਕੋਈ ਪਚਵੰਜਾ ਕਰਨਾ ਵਾ, ਇਹ ਸਿਰਫ ਤੁਹਾਨੂੰ ਛਿਆਲੀ ਹਜ਼ਾਰ ਰੁਪਏ ਦੇ ਵਿੱਚ ਵਹਿੜ ਮਿਲੂਗੀ ਜੀ, ਫਿਕਸ ਰੇਟ ਜੇ ਵੀਰ ਜੀ। ਬਸ ਛੋੜ ਹੀ ਹੋਗੀ ਜੀ ਛਿਆਲੀ ਹਜ਼ਾਰ ਰੁਪਏ ਦੇ ਵਿੱਚੋਂ। ਵਹਿੜ ਕਾਫੀ ਵੱਡੀ ਜੇ, ਘਰ ਰੱਖਣ ਵਾਸਤੇ ਵਹਿੜ ਬਹੁਤ ਜ਼ਿਆਦਾ ਵਧੀਆ ਜੇ।
ਲਓ, ਦੇਖ ਸਕਦੇ ਜੀ। ਦੂਸਰੇ ਨੰਬਰ ਤੇ ਜੋ ਤੁਸੀਂ ਵਹਿੜ ਦੇਖ ਰਹੇ ਜੇ, ਇਹ ਵੀ ਬਿਲਕੁਲ ਤਾਜ਼ੀ ਸੂਈ ਜੇ, ਬਿਲਕੁਲ ਗਿੱਲਾ ਨਾੜੂ ਜੀ ਉਸੇ ਤਰ੍ਹਾਂ ਬੱਚਿਆਂ ਨਾਲ। ਪਿੱਛੇ ਵੱਛੀ ਇਹਦੇ, ਇੱਕ ਨੰਬਰ ਵਾਲੀ ਦੇ ਪਿੱਛੇ ਵੱਛਾ ਜੇ ਤੇ ਦੋ ਨੰਬਰ ਵਾਲੀ ਪਿੱਛੇ ਵੱਛੀ ਜੇ। ਇਹ ਵੀ ਬਿਲਕੁਲ ਤਾਜ਼ੀ ਸੂਈ ਜੇ। ਦੇਖ ਸਕਦੇ, ਫੇਸ ਕੁਆਲਿਟੀ ਚੈੱਕ ਕਰ ਸਕਦੇ ਵਹਿੜ ਦੀ ਜੀ। ਲਓ, ਇਹ ਵੀ ਦੁੱਧ ਬੜੇ ਅਰਮਾਨ ਨਾਲ ਗਿਆਰਾਂ ਬਾਰਾਂ ਲੀਟਰ ਚਵਾ ਦੇਗੀ ਜੀ। ਲਓ, ਤੁਹਾਨੂੰ ਥਣ ਚੈੱਕ ਕਰਾਈਏ ਨੇੜੇ ਤੋਂ ਤੇ ਬਿਲਕੁਲ ਠੰਡੀ ਸੀਲ ਸੋ ਵਹਿੜ ਜੇ ਵੀ, ਕੋਈ ਰੱਸੀ ਪਾਉਣ ਦੀ ਲੋੜ ਨਹੀਂ, ਉਸੇ ਤਰ੍ਹਾਂ ਵਹਿੜ ਹੀ ਮਿਲਦੀ ਜੀ। ਚੈੱਕ ਕਰ ਸਕਦੇ ਥਣ। ਲਓ, ਚਾਰੇ ਥਣ ਪੂਰੇ ਮੋਟੇ ਤੇ ਪੂਰੇ ਲੰਬੇ ਲੱਗੇ, ਪੂਰੇ ਵਿੱਥੀ ਤੇ ਦੇ ਸਕਦੇ ਜੀ। ਲਓ, ਚੱਡਾ ਤੁਹਾਨੂੰ ਚੈੱਕ ਕਰਾਈਏ ਪਿੱਛੇ ਤੋਂ ਜੀ। ਬਹੁਤ ਵਧੀਆ ਥਣ ਭਾਂਡੇ ਦੀ ਵਹਿੜ ਜੇ, ਦੇਖ ਸਕਦੇ ਜੀ। ਇਸ ਵਹਿੜ ਦਾ ਕੱਦ ਨਾ ਜ਼ਿਆਦਾ ਵੱਡਾ ਜੇ, ਨਾ ਜ਼ਿਆਦਾ ਛੋਟਾ ਜੇ, ਦਰਮਿਆਨਾ ਕੱਦ ਜੇ ਤੇ ਬਿਲਕੁਲ ਤਾਜ਼ੀ ਸੂਈ ਜੇ। ਦੁੱਧ ਦੇ ਬੜੇ ਅਰਮਾਨ ਨਾਲ ਗਿਆਰਾਂ ਬਾਰਾਂ ਲੀਟਰ ਚਵਾ ਦੇਗੀ ਜੀ। ਹੁਣ ਦੋਨੋਂ ਵਹਿੜਾਂ ਇਹ ਬੌਲੇ ਤੇ ਜੇ, ਬਿਲਕੁਲ ਤਾਜ਼ੀਆਂ ਸੂਈਆਂ। ਲਓ, ਬਾਕੀ ਘਰ ਰੱਖਣ ਵਾਸਤੇ ਵਹਿੜਾਂ ਦੋਨੋਂ ਵਧੀਆ ਵਾ। ਬਾਕੀ ਗਰਮੀ ਪਤਾ ਨਹੀਂ ਪਤਾ ਵੀਰ ਜੀ, ਵਹਿੜਾਂ ਬਿਲਕੁਲ ਹੀ ਨਹੀਂ ਮਨਾਉਂਦੀਆਂ ਤੇ ਦੁੱਧ ਦੀ ਫੈਟ ਆ ਉਹ ਵੀ ਕਾਫੀ ਵਧੀਆ ਹੁੰਦੀ ਇਹਨਾਂ ਵਹਿੜਾਂ ਦੀ, ਦੁੱਧ ਸੰਘਣਾ ਹੁੰਦਾ ਵਾ। ਲਓ ਲਓ ਜੀ, ਤੁਹਾਨੂੰ ਚੱਡਾ ਫਿਰ ਤੋਂ ਚੈੱਕ ਕਰਾ ਦੀ ਵਹਿੜ ਦਾ ਪਿੱਛੇ ਤੋਂ ਜੀ, ਦੇਖ ਸਕਦੇ ਜੀ। ਲਓ ਸਕਦੇ ਸੂਆ ਇਸ ਵਹਿੜ ਦਾ ਵੀ ਦੂਸਰਾ ਜੇ। ਇਹਦੇ ਮੁੱਲ ਦੀ ਜੇਕਰ ਗੱਲ ਕਰੀਏ, ਭਾਵੇਂ ਚਾਲੀ ਬਤਾਲੀ ਜੋ ਮਰਜ਼ੀ ਕਰੀ ਜਾਈਏ, ਇਹ ਤੁਹਾਨੂੰ ਛੱਤੀ ਹਜ਼ਾਰ ਰੁਪਏ ਦੇ ਵਿੱਚ ਵਹਿੜ ਮਿਲੂਗੀ ਜੀ। ਫਿਕਸ ਰੇਟ ਜੀ ਵੀ ਜੀ ਇਹਦਾ ਵੀ ਛੱਤੀ ਹਜ਼ਾਰ ਰੁਪਇਆ। ਲਓ, ਬਾਕੀ ਜੇਕਰ ਕਿਸੇ ਵੀਰ ਦੇ ਵੀ ਦੋਨਾਂ ਵਹਿੜਾਂ ਵਿੱਚੋਂ ਕੋਈ ਵਹਿੜ ਵੀ ਪਸੰਦ ਆਉਂਦੀ ਆ, ਤੁਸੀਂ ਇੱਥੇ ਆਓ, ਆਪਣੀ ਪੂਰੀ ਤਸੱਲੀ ਕਰਕੇ ਪਾਸ ਕਰਕੇ ਤੁਸੀਂ ਫੇਰ ਲੈ ਕੇ ਜਾ ਸਕਦੇ ਜੇ। ਜੇਕਰ ਕਿਸੇ ਵੀਰ ਨੇ ਔਨਲਾਈਨ ਵੀ ਖਰੀਦਣੀਆਂ ਵਾ, ਉਹ ਵੀ ਆਪਣੀ ਪੂਰੀ ਗਰੰਟੀ ਹੈਗੀ ਜੀ, ਉਹ ਵੀ ਤੁਸੀਂ ਆਪਣੇ ਕੋਲੋਂ ਹੀ ਵਹਿੜਾਂ ਖਰੀਦ ਸਕਦੇ ਜੇ। ਐਡਰੈਸ ਵੀ ਜੀ ਨੋਟ ਕਰ ਲਓ ਜੀ, ਪਿੰਡ ਹੈ ਆਪਣਾ ਗੱਗੜਭਾਣਾ, ਤਹਿਸੀਲ ਬਾਬਾ ਬਕਾਲਾ ਸਾਹਿਬ, ਜ਼ਿਲ੍ਹਾ ਅੰਮ੍ਰਿਤਸਰ। ਫੋਨ ਨੰਬਰ ਵੀ ਨੋਟ ਕਰ ਲਓ ਜੀ, ਅਠਾਨਵੇਂ ਇੱਕ ਸੌ ਪਚਵੰਜਾ ਅੱਸੀ ਦੋ ਸੌ ਬਾਹਠ। ਤੁਸੀਂ ਇਸ ਨੰਬਰ 'ਤੇ ਫੋਨ ਕਾਲ ਕਰਕੇ ਤੇ ਆਪਣੇ ਕੋਲੋਂ ਹੀ ਵਹਿੜਾਂ ਖਰੀਦ ਸਕਦੇ ਜੇ। ਆਪਣੇ ਕੋਲ ਵੀ ਜੀ ਹਰ ਵਕਤ ਇਸ ਤਰ੍ਹਾਂ ਦੀਆਂ ਸੱਜਰ ਸੂਈਆਂ ਵਹਿੜਾਂ ਮਿਲਦੀਆਂ ਜੇ ਤੇ ਗੱਭਣਾਂ ਤਿਆਰ ਵਹਿੜਾਂ ਮਿਲਦੀਆਂ ਜੇ। ਕੋਈ ਵੀਰ ਕਦੇ ਵੀ ਸੰਪਰਕ ਕਰ ਸਕਦਾ ਜੀ। ਲਓ, ਦੇਖ ਸਕਦੇ ਜੀ, ਵਹਿੜਾਂ ਬਹੁਤ ਜ਼ਿਆਦੀਆਂ ਵਧੀਆ ਜੀ।
ਲਓ ਲਓ ਜੀ, ਤੁਹਾਨੂੰ ਇੱਕ ਨੰਬਰ ਵਾਲੇ ਵੈੜ ਦੇ ਫਿਰ ਥਣ ਤੋਂ ਚੈੱਕ ਕਰਾ ਦੀ ਨੇੜੇ ਤੋਂ ਜੀ। ਬਹੁਤ ਹੀ ਥਣਾ ਸਾਈਜ਼ ਤੇ ਬਿਲਕੁਲ ਠੰਡੀ ਸੀਲ ਸਾਊ ਵੈੜ ਜੀ। ਚੱਡਾ ਤੁਹਾਨੂੰ ਚੈੱਕ ਕਰਾ ਦੀ ਫਿਰ ਪਿੱਛੇ ਤੋਂ ਜੀ। ਲਓ, ਬਹੁਤ ਜ਼ਿਆਦੀਆਂ ਵਧੀਆ ਵੈੜਾਂ ਜੀ। ਲਓ, ਪੂਰੀ ਵੀਡੀਓ ਵੇਖਣ ਲਈ ਵੀ ਜੀ ਧੰਨਵਾਦ ਜੀ। ਜੇਕਰ ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਵੀ ਜ਼ਰੂਰ ਕਰ ਦਿਓ ਤੇ ਜੋ ਨਵੇਂ ਵੀਰ ਜੁੜੇ ਇਸ ਚੈਨਲ ਤੇ Shera dairy Farm ਤੇ, ਉਹ ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਮਿਲਦੇ ਹਾਂ ਜਲਦ ਕਿਸੇ ਨਵੀਂ ਵੀਡੀਓ ਨਾਲ ਜੀ। ਧੰਨਵਾਦ ਵੀਰ ਜੀ।